ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਛੋਟੇ ਵੀਰ ਬਿਲਗਾ ਸਾਹਿਬ ਹੁਣੀ ਆਏ ਨੇ ਜੀ ਜਗਰਾਉਂ ਡਾਇਲਸਿਸ ਯੂਨਿਟ ਤੇ। ਮੈਂ ਤੁਹਾਨੂੰ ਦੱਸ ਦਿਆਂ ਵੀ ਇਹਨਾਂ ਦੇ ਨਾਨਕੇ ਨੇ ਭਾਈ ਸਾਹਿਬ ਦੇ ਮੇਰੇ ਗੁਆਂਢ ਦੇ ਵਿੱਚ। ਤਾਂ ਸਾਡੀ ਜਦੋਂ ਗੱਲ ਚੱਲੀ ਤਾਂ ਇਹ ਕਹਿੰਦੇ ਅਸੀਂ ਤਾਂ ਉੱਥੇ ਨਿੱਕੇ ਹੁੰਦੇ ਖੇਡਦੇ ਰਹੇ ਹਾਂ। ਤੇ ਅੱਜ ਇਹ ਕੈਨੇਡਾ ਤੋਂ ਅਹ, ਆਏ ਨੇ, ਸ਼ਰਮਾ ਜੀ ਨਾਲ ਆਏ ਨੇ, ਇਹ ਰਿਟਾਇਰ ਨੇ ਆਪਦੇ ਮਹਿਕਮੇ ਚੋਂ। ਤੇ ਅਸੀਂ ਇਹਨਾਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ ਜੀ। ਤੇ ਤੁਸੀਂ ਬਿਲਗਾ ਸਾਹਿਬ ਕੋਈ ਦੋ ਲਫ਼ਜ਼।
ਬੜਾ ਚੰਗਾ ਲੱਗ ਰਿਹਾ ਜੀ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਤੇ ਜਿੱਦਾਂ ਆਪਣੇ ਖਾਲਸਾ ਸਾਹਿਬ ਨੇ ਦੱਸਿਆ, ਮੇਰੇ ਨਾਨਕੇ ਇੱਥੇ ਆ। ਅੱਜ ਤੋਂ ਮੇਰਾ ਬਰਥ ਕਾਫੀ ਪੁਰਾਣਾ ਜੀ, ਮੈਂ ਅਠੱਤਰ ਚੋਂ ਇੱਥੋਂ ਗਿਆ। ਉਹ ਤੋਂ ਪਹਿਲਾਂ ਆਲਮੋਸਟ ਜਦੋਂ ਮੈਂ ਦਸਵੀਂ ਪੜ੍ਹਦਾ ਹੁੰਦਾ ਸੀ, ਅੱਠਵੀਂ ਨੌਵੀਂ ਦੇ ਲਾਗੇ ਜਾ ਕੇ ਇੱਥੇ ਛੁੱਟੀਆਂ ਕੱਟਣ ਆਉਂਦੇ ਹੁੰਦੇ ਸੀਗੇ ਜਗਰਾਉਂ। ਤੇ ਪਤਾ ਲੱਗਾ ਵੀਰ ਜੀ ਉਹਨਾਂ ਨੇ ਇੱਥੋਂ ਆਪਣੇ ਜਗਰਾਉਂ ਤੋਂ ਆ ਸਟਾਰਟਿੰਗ ਇਹਨਾਂ ਨੇ ਆ ਡਾਇਲਿਸਿਸ ਦਾ ਜੋ ਉਪਰਾਲਾ ਕੀਤਾ ਕੀਤਾ ਔਰ ਬਹੁਤ ਵੱਡੀ ਸੇਵਾ ਕਰ ਰਹੇ ਵੀਰ ਜੀ।
ਜੀ।
ਐਕਚੁਅਲੀ ਮੋਟੀਵੇਟ ਮੀ। ਮੈਂ ਇਹਨਾਂ ਦਾ ਪ੍ਰੋਗਰਾਮ ਦੱਸਿਆ ਆਪਣੇ ਸਾਡੇ ਸਵਰਨ ਸਵਰਨ ਜੀ ਆ ਟੈਨਾ ਸਾਹਿਬ, ਤੇ ਉਹਨਾਂ ਨੇ ਇਹਨਾਂ ਬਾਰੇ ਜਾਣਕਾਰੀ ਦਿੱਤੀ ਸੀਗੀ। ਉਹਦੇ ਤੇ ਮੈਂ ਉਹ ਟੀਵੀ ਵਾਚ ਕੀਤਾ, ਮੈਂ ਦੋ ਤਿੰਨ ਮਿੰਟ ਟੋਰਾਂਟੋ ਸੀ ਉਸ ਟਾਈਮ ਤੇ। ਤੇ ਉਸ ਤੋਂ ਬਾਅਦ ਮੇਰੇ ਕੋਲ ਫਿਰ ਬੜਾ ਰਿਹਾ ਨਹੀਂ ਗਿਆ, ਤੇ ਮੈਂ ਕਿਹਾ ਮੈਂ ਹੁਣੀ ਕਾਲ ਕਰਦਾ। ਉਸੇ ਵੇਲੇ ਫਿਰ ਇਹਨਾਂ ਨੇ ਮੈਨੂੰ ਕਾਲ ਵਾਪਸ ਕਾਲ ਕਰਤੀ, ਤੇ ਫਿਰ ਮੈਂ ਹੁਣ ਪਿੰਡ ਆਇਆ ਸੀਗਾ, ਚਾਰ ਪੰਜ ਦਿਨ ਹੋਏ ਆ, ਤੇ ਇੱਥੇ ਆਉਣ ਦਾ ਉਪਰਾਲਾ ਬਣਿਆ ਤੇ ਬੜਾ ਚੰਗੀ ਸੇਵਾ ਕਰਦੇ ਜੀ। ਦੇਖੋ ਇੱਥੇ ਆਪਣੇ ਅਹ, ਭਾਈ ਸਾਹਿਬ ਬੈਠੇ ਆ, ਚਾਰ ਪੰਜ ਬੈੱਡ ਇੱਧਰ ਲੱਗੇ ਆ, ਉੱਧਰ ਲੱਗੇ ਆ, ਇਹ ਡਾਇਲਸਿਸ ਦੇ ਆ। ਤੇ ਬਾਕੀ ਮੇਰੀ ਕਾਫੀ ਨੌਲੇਜ ਹੈ ਮੈਡੀਕਲ 'ਚ, ਮੇਰੇ ਬੱਚੇ ਕਾਫੀ ਡਾਕਟਰ ਟੋਰਾਂਟੋ, ਗੱਲਬਾਤ ਹੁੰਦੀ ਰਹਿੰਦੀ ਆ। ਅਗਰ ਇਹਨਾਂ ਨੂੰ ਫੈਸਿਲਿਟੀ ਨਾ ਮਿਲੇ ਤਾਂ ਬਹੁਤ ਬੁਰਾ ਹਾਲ ਸੀ। ਸੋ ਮੈਂ ਰੀਅਲੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਪਰਮਾਤਮਾ ਇਹਨਾਂ ਨੂੰ ਸ਼ਕਤੀ ਬਖਸ਼ੇ, ਇੱਦਾਂ ਦਾ ਉਪਰਾਲਾ ਕਰਦੇ ਰਹਿਣ। ਪਤਾ ਲੱਗਾ ਹੁਣ ਇਹ ਮੈਂ ਵੀ ਨੈਕਸਟ ਵੀਕ ਜਲੰਧਰ ਵਿੱਚ ਵੀ ਕਾਫੀ ਲਾਰਜ ਸਕੇਲ ਤੇ ਇਹ ਇਸ ਤਰ੍ਹਾਂ ਦਾ ਹਸਪੀਟਲ ਜਿਹੜਾ ਡਾਇਲਸਿਸ ਦਾ ਫ੍ਰੀ ਸੇਵਾ ਕਰ ਰਿਹਾ। ਬਾਕੀ ਇਹਨਾਂ ਦੀ ਕਾਫੀ ਕਨੈਕਟੀਵਿਟੀ ਹੈ ਇਹਨਾਂ ਦੇ ਵੀਰਾਂ ਦੇ ਨਾਲ, ਤੇ ਮੈਂ ਵੀ ਇਹ ਬੜਾ ਭਾਗਿਆ ਸ਼ੀ ਸਮਝਦਾ ਵੀਰਾਂ ਨਾਲ ਟੱਚ ਹੋਇਆ। ਤੇ ਸਾਡੀ ਕੋਸ਼ਿਸ਼ ਆ ਅਸੀਂ ਰਲ ਮਿਲ ਕੇ ਪੰਜਾਬ ਨੂੰ ਅਸੀਂ ਹੋਰ ਅੱਗੇ ਲਈਏ ਔਰ ਲੋਕਾਂ ਦੀ ਸੇਵਾ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।